ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵਹੁ। ਮਨ ਤਨ ਦੇਹ ਸੁਖਾਲੀ ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਰਸੋਂ ਵਾਲੇ ਰੋਜ਼ ਤੋਂ ਗੁਰੂ ਘਰ ਵਿਖੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ। ਸਤਿਗੁਰੂ ਜੀ ਨੇ ਦਇਆ ਕੀਤੀ, ਗੁਰਬਾਣੀ ਜਾਪ ਸੰਪੂਰਨ ਹੋਏ। ਗੁਰੂ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਹੋਈ।
ਸੋ ਸੇਵਕ ਪਰਿਵਾਰ ਦਰ ਘਰ ਦੇ ਪ੍ਰੀਤਵਾਨ ਸਵਰਗਵਾਸੀ ਭਾਈ ਆਤਮਾ ਸਿੰਘ ਜੀ, ਤਿਨਾਂ ਦੇ ਸੁਪੁੱਤਰ ਭਾਈ ਜਸਪਿੰਦਰ ਸਿੰਘ ਜੀ, ਸੇਵਕ ਪਰਿਵਾਰ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸ੍ਰੀ ਅਖੰਡ ਜਾਪ, ਗੁਰਬਾਣੀ ਜਾਪ ਦੀ ਸੇਵਾ ਕੀਤੀ। ਸੋ ਬੇਨਤੀ ਹੈ ਸੇਵਕ ਪਰਿਵਾਰ ਨੂੰ ਕਿ ਗੁਰੂ ਸਾਹਿਬ ਜੀ ਦੇ ਸਨਮੁਖ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਪ੍ਰਾਪਤ ਕਰੋ ਜੀ। ਮਿਹਰ ਕਰਨ ਮਹਾਰਾਜ ਸਾਹਿਬ ਇਸੇ ਤਰ੍ਹਾਂ ਭਲੇ ਦੇ ਕਾਰਜ ਕਰਨ ਦੇ, ਕਿਰਤ ਕਮਾਈਆਂ ਨੂੰ ਸਫਲਿਆਂ ਕਰਨ ਦੇ ਮਹਾਰਾਜ ਬਲ, ਉਦਮ, ਉਤਸ਼ਾਹ, ਸੁਭਾਗ ਕਿਰਪਾ ਕਰਕੇ ਬਖਸ਼ਦੇ ਰਹਿਣ। ਮਿਹਰ ਕਰਨ ਮਹਾਰਾਜ ਸਾਹਿਬ ਜੀ ਸਦਾ ਅੰਗ ਸੰਗ ਸਹਾਈ ਹੋਵਣ। ਬੋਲੇ ਸੋ ਨਿਹਾਲ। ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਭੱਟ ਸਾਹਿਬਾਨ ਕਿਰਪਾ ਕਰਦੇ ਹਨ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਜੋ ਵੀ ਸੱਚੀ ਭਾਵਨਾ ਨਾਲ, ਪ੍ਰੇਮ ਨਾਲ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੂੰ ਯਾਦ ਕਰਦਾ ਹੈ, ਸਿਮਰਦਾ ਹੈ, ਮਹਾਰਾਜ ਸਾਹਿਬ ਕਿਰਪਾ ਕਰਕੇ ਉਹਦਾ ਲੋਕ ਤੇ ਪਰਲੋਕ ਸਵਾਰ ਦਿੰਦੇ ਹਨ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਦੇਸ਼ਾਂ ਵਿਦੇਸ਼ਾਂ ਵਿੱਚ ਥਾਂ ਪਰ ਥਾਂ ਨਾਨਕ ਨਾਮ ਲੇਵਾ ਸੰਗਤਾਂ ਮਨਾ ਰਹੀਆਂ ਹਨ। ਗੁਰੂ ਸਾਹਿਬ ਜੀਆਂ ਨੇ ਕਿਰਪਾ ਬਖਸ਼ਿਸ਼ ਕੀਤੀ। ਦਸ ਜਾਮੇ ਇਸ ਸੰਸਾਰ ਦੇ ਵਿੱਚ ਮਨੁੱਖਾ ਸਰੀਰ ਦੇ ਵਿੱਚ ਧਾਰਨ ਕਰਕੇ ਜਗਤ ਨੂੰ, ਲੋਕਾਈ ਨੂੰ ਤਾਰਿਆ। ਜਿਸ ਮਾਤਾ ਪਿਤਾ ਦੀ ਤਪੱਸਿਆ ਸੀ, ਤਪ ਸੀ, ਜਿਨ੍ਹਾਂ ਨੂੰ ਕੀਤੀ ਤਪੱਸਿਆ ਦਾ ਲਾਹਾ ਮਿਲਣਾ ਸੀ, ਫਲ ਮਿਲਣਾ ਸੀ, ਅਕਾਲ ਪੁਰਖ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਮਨੁੱਖਾ ਸਰੀਰ ਧਾਰਨ ਕਰਕੇ ਉਹਨਾਂ ਦੇ ਘਰ ਨੂੰ, ਉਹਨਾਂ ਦੀ ਕੁੱਖ ਨੂੰ ਭਾਗ ਲਾਏ, ਕੁੱਲ ਨੂੰ ਭਾਗ ਲਾਏ, ਕੁੱਲ ਨੂੰ ਰੁਸ਼ਨਾਉਣਾ ਕੀਤਾ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਪੁਕਾਰਾਂ ਹੋਈਆਂ, ਤਪ ਦੀ ਲੁਕਾਈ ਨੇ ਪੁਕਾਰਾਂ ਕੀਤੀਆਂ, ਦੇਵੀ ਦੇਵਤਿਆਂ ਨੇ ਕੀਤੀਆਂ। ਜਦੋਂ ਕਲਯੁਗ, ਘੋਰ ਕਲਯੁਗ ਵਧਿਆ, ਮਹਾਰਾਜ ਸਾਹਿਬ ਕਿਰਪਾ ਕਰਦੇ। ਅਕਾਲ ਪੁਰਖ ਵਾਹਿਗੁਰੂ ਜੀਆਂ ਦੇ ਚਰਨਾਂ ਵਿੱਚ ਬੇਨਤੀਆਂ ਹੋਈਆਂ, ਜੋ ਵਾਅਦਾ ਸੀ ਕਿ ਸੰਸਾਰ ਦੇ ਵਿੱਚ ਆਵਾਂਗੇ, ਤਾਰਾਂਗੇ ਲੁਕਾਈ ਨੂੰ, ਵਾਅਦੇ ਨੂੰ ਪੁਗਾਉਂਦਿਆਂ ਤਿੰਨ ਜਾਮੇ ਇਸ ਸੰਸਾਰ ਦੇ ਵਿੱਚ ਮਨੁੱਖਾ ਸਰੀਰ ਵਿੱਚ ਧਾਰਨ ਕੀਤੇ। ਜਿਸ ਮਾਤਾ ਪਿਤਾ ਦਾ ਜਨਮਾਂ ਜਨਮਾਂਤਰਾਂ ਦਾ ਤਪ ਤਪ ਨੂੰ ਭਾਗ ਲਾਇਆ, ਕਿਉਂਕਿ ਗੁਰੂ ਸਾਹਿਬ ਜੀ ਦਾ ਬਚਨ ਹੈ, ਸੰਸਾਰ ਦੇ ਵਿੱਚ ਮਾਤਾ ਪਿਤਾ ਤਾਂ ਹੋਰ ਬਹੁਤ ਨੇ, ਗੁਰੂ ਸਾਹਿਬ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਉਹ ਮਾਂ ਧੰਨ ਹੈ, ਉਹ ਪਿਤਾ ਜੀ ਧੰਨ ਸਨ, ਉਹ ਕੁੱਲ ਧੰਨ ਹੈ ਜਿਸ ਕੁੱਲ ਵਿੱਚ, ਜਿਸ ਕੁੱਖ ਤੋਂ, ਜਿਸ ਘਰ ਵਿੱਚ ਗੁਰੂ ਸਾਹਿਬ ਪ੍ਰਗਟ ਹੋਏ ਹਨ। ਉਹ ਮਾਂ ਕੌਣ ਹੈ? ਮਾਤਾ ਜੀ ਦਾ ਨਾਮ ਹੈ ਦਇਆ ਕੌਰ। ਦੋ ਨਾਮ ਮਿਲਦੇ ਇਤਿਹਾਸ ਵਿੱਚ, ਇੱਕ ਖੇਮ ਕੌਰ ਤੇ ਇੱਕ ਦਇਆ ਕੌਰ। ਵਿਦਵਾਨ ਜਨਾਂ ਦੀ ਰਾਏ ਹੈ ਕਿ ਖੇਮ ਕੌਰ ਮਾਤਾ ਜੀ ਦਾ ਪੇਕਿਆਂ ਦਾ ਨਾਮ ਹੋਵੇਗਾ ਤੇ ਦਇਆ ਕੌਰ ਮਾਤਾ ਜੀ ਦਾ ਸਹੁਰੇ ਪਿੰਡ ਦਾ ਨਾਮ ਹੈ, ਕਿਉਂਕਿ ਆਪ ਜੀ ਬਜ਼ੁਰਗ ਬੈਠੇ ਹੋ, ਆਪ ਜੀ ਨੂੰ ਪਤਾ ਹੈ ਕਿ ਅੱਜ ਦੇ ਸਮੇਂ ਤਾਂ ਭਾਵੇਂ ਨਹੀਂ, ਪਰ ਪੁਰਾਣੇ ਸਮਿਆਂ ਦੇ ਵਿੱਚ ਸਹੁਰੇ ਘਰ ਆ ਕੇ ਨਾਮ ਬਦਲ ਦਿੱਤਾ ਜਾਂਦਾ ਸੀ ਲੜਕੀ ਦਾ। ਇਹ ਵਿਚਾਰ ਹੋ ਸਕਦੀ ਹੈ। ਮਾਤਾ ਦਇਆ ਕੌਰ ਜੀ, ਪਿਤਾ ਜੀ ਪਿਤਾ ਹਰਦਾਸ ਮੱਲ ਜੀ ਲਾਹੌਰ ਦੇ ਰਹਿਣ ਵਾਲੇ। ਅਕਾਲ ਪੁਰਖ ਵਾਹਿਗੁਰੂ ਜੀ ਦੀ ਜੀ ਦੀ ਉਹਨਾਂ ਦੇ ਉੱਪਰ ਬਖਸ਼ਿਸ਼ ਬਖਸ਼ਿਸ਼ ਸੀ, ਦਇਆ ਸੀ। ਸੇਵਾ ਸਿਮਰਨ ਵਾਲੀ ਰੂਹ ਸਨ, ਭਗਤੀ ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ ਸਨ, ਬੜੇ ਸਹਿਜ ਸੁਭਾਅ ਦੇ ਮਾਲਕ ਸਨ। ਉਹਨਾਂ ਦੀ ਵੀ ਬੇਨਤੀ ਸੀ ਵਾਹਿਗੁਰੂ ਅੱਗੇ ਕਿ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ। ਪ੍ਰੇਮ ਵਿੱਚ ਭਿੱਜੀਆਂ ਰੂਹਾਂ ਸਨ, ਜਨਮਾਂ ਜਨਮਾਂਤਰਾਂ ਦਾ ਤਪ ਸੀ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਆਪਣਾ ਚੌਥਾ ਸਰੂਪ ਧਾਰਨ ਕਰਕੇ ਸੰਸਾਰ ਨੂੰ ਤਾਰਨ ਵਾਸਤੇ ਉਹ ਥਾਂ ਚੁਣਿਆ। ਸਮਾਂ ਆਇਆ ਜੀ ਪੱਚੀ ਅਸੂ ਪੰਦਰਾਂ ਸੌ ਤੇ ਅਗ ਚੌਂਤੀ ਬਿਕਰਮੀ ਸੰਮਤ, ਪੰਦਰਾਂ ਸੌ ਚੌਂਤੀ ਈਸਵੀ ਮਾਫ ਕਰਿਓ ਤੇ ਪੰਦਰਾਂ ਸੌ ਇਕਾਨਵੇਂ ਬਿਕਰਮੀ ਸੰਮਤ, ਕਿਉਂਕਿ ਬਿਕਰਮੀ ਸੰਮਤ ਸਤਵੰਜਾ ਸਾਲ ਈਸਵੀ ਤੋਂ ਅੱਗੇ ਚੱਲਦੀ ਹੈ। ਅੱਜ ਦੋ ਹਜ਼ਾਰ ਪੱਚੀ ਹੈ ਤੇ ਦੋ ਜਿਹੜਾ ਬਿਕਰਮੀ ਸੰਮਤ ਤੋਂ ਪਚਵੰਜਾ ਸਤਵੰਜਾ ਸਾਲ ਅੱਗੇ ਚੱਲ ਰਿਹਾ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ ਪੰਦਰਾਂ ਸੌ ਚੌਂਤੀ ਈਸਵੀ ਨੂੰ ਪੰਦਰਾਂ ਸੌ ਇਕਾਨਵੇਂ ਬਿਕਰਮੀ ਸੰਮਤ ਨੂੰ ਮਹਾਰਾਜ ਸਾਹਿਬ ਲਾਹੌਰ ਚੂਨਾ ਮੰਡੀ ਦੇ ਵਿੱਚ ਪਿਤਾ ਹਰਦਾਸ ਜੀ ਦੇ ਘਰ ਦੇ ਵਿੱਚ ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ ਪ੍ਰਗਟ ਹੁੰਦੇ ਹੈ। ਨਾਮ ਰੱਖਿਆ ਗਿਆ ਜੇਠਾ। ਬੜਾ ਨੂਰਾਨੀ ਚਿਹਰਾ ਸੀ। ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਭਾਈ ਸੰਤੋਖ ਸਿੰਘ ਜੀ ਦੀ ਰਚਨਾ ਪੜ੍ਹੀਏ ਤੇ ਆਨੰਦ ਹੀ ਆ ਜਾਂਦਾ। ਉਹ ਮਹਾਰਾਜ ਸਾਹਿਬ ਜੀਆਂ ਦੇ ਚਿਹਰੇ ਦਾ ਵਰਣਨ ਕਰਦੇ ਕਿ ਮਹਾਰਾਜ ਜੀ ਦੇ ਮੋਟੇ ਨੇਤਰ, ਚੌੜਾ ਮੱਥਾ ਸਤਿਗੁਰੂ ਜੀ ਦਾ, ਚੰਦਰਮਾ ਵਰਗਾ ਸਤਿਗੁਰੂ ਜੀ ਦਾ ਮੁਖੜਾ ਜਿਹੜਾ ਰਾਤ ਨੂੰ ਚਾਨਣ ਵੰਡਦਾ, ਜਿਵੇਂ ਉਹਦਾ ਚਾਨਣ ਪ੍ਰਕਾਸ਼ ਹੁੰਦਾ, ਇਸ ਤਰ੍ਹਾਂ ਦਾ ਸਤਿਗੁਰੂ ਜੀ ਦਾ ਚਿਹਰਾ। ਚਰਨ ਮਹਾਰਾਜ ਸਾਹਿਬ ਜੀ ਦੇ ਜਿਵੇਂ ਦਰਸਾ ਰਹੇ ਹੋਣ ਕਿ ਬੜੀ ਵੱਡੀ ਬਖਸ਼ਿਸ਼ ਦੇ ਮਾਲਕ ਹਨ, ਕਿਸੇ ਵੱਡੇ ਤਖਤ ਦੇ ਉੱਪਰ ਇਹਨਾਂ ਦੇ ਚਰਨ ਬਿਰਾਜਮਾਨ ਹੋਵਣਗੇ। ਐਸਾ ਨੂਰ ਹੈ ਚਿਹਰੇ ਦਾ। ਬੜੇ ਚਾਵਾਂ ਨਾਲ, ਲਾਡਾਂ ਨਾਲ ਮਾਤਾ ਜੀ ਪਾਲ ਰਹੇ, ਪਿਤਾ ਜੀ ਸੰਭਾਲ ਰਹੇ।
ਤੇ ਜੀਵਨ ਐਸਾ ਸੀ, ਸਾਧੂਆਂ ਦੀ ਸੰਗਤ ਕਰਿਆ ਕਰਨੀ, ਕੋਈ ਰੱਬ ਦਾ ਨਾਮ ਜਪਣ ਵਾਲਾ ਮਿਲਣਾ ਤੇ ਉਹਦੇ ਕੋਲ ਬਹਿ ਕੇ ਸਮਾਂ ਬਤੀਤ ਕਰਨਾ। ਆਮ ਬੱਚਿਆਂ ਦੇ ਵਾਂਗ ਜੀਵਨ ਦੀਆਂ ਖੇਡਾਂ ਨਹੀਂ ਸਨ। ਪੰਜ ਸਾਲ ਦੀ ਆਰਜ਼ੂ ਹੁੰਦੀ ਹੈ ਸਤਿਗੁਰੂ ਜੀ ਦੀ, ਤੇ ਇਤਿਹਾਸ ਆਪ ਜੀ ਨੇ ਪੜ੍ਹਿਆ ਹੋਏਗਾ, ਸੁਣਿਆ ਹੋਏਗਾ। ਮਹਾਰਾਜ ਸਾਹਿਬ ਜੀ ਦੇ ਮਾਤਾ ਜੀ ਮਾਤਾ ਦਇਆ ਕੌਰ ਜੀ ਸੰਸਾਰ ਤੋਂ ਗਮਨ ਕਰ ਜਾਂਦੇ ਹੈ। ਮਾਤਾ ਦਾ ਸੰਸਾਰ ਤੋਂ ਜਾਣਾ, ਇਸ ਵਿਛੋੜੇ ਨੂੰ, ਉਸ ਦੁੱਖ ਨੂੰ, ਇਸ ਦੁੱਖ ਨੂੰ ਉਹੀਓ ਸਮਝ ਸਕਦਾ ਹੈ ਜਿਹਦੀ ਮਾਤਾ ਉਹਨੂੰ ਬਚਪਨ ਦੇ ਵਿੱਚ ਛੱਡ ਕੇ ਸੰਸਾਰ ਤੋਂ ਚਲੀ ਗਈ ਹੋਵੇਗੀ। ਕਿਵੇਂ ਮਾਤਾ ਤੋਂ ਬਿਨਾਂ ਜੀਵਨ ਬਤੀਤ ਕੀਤਾ, ਇਹ ਉਹੀ ਬੱਚਾ ਸਮਝ ਸਕਦਾ, ਉਹੀ ਬੰਦਾ ਸਮਝ ਸਕਦਾ ਜਿਹਦੇ ਨਾਲ ਹੋਈ ਹੈ। ਨਹੀਂ ਤੇ ਗੱਲਾਂ, ਇਹ ਦੁੱਖ ਸ਼ਬਦਾਂ ਦੇ ਰਾਹੀਂ ਨਹੀਂ ਬਿਆਨ ਕੀਤਾ ਜਾ ਸਕਦਾ, ਕਿਉਂਕਿ ਮਾਂ ਤੋਂ ਬਿਨਾਂ ਘਰ ਦਾ ਵਿਹੜਾ ਬਿਲਕੁਲ ਖਾਲੀ ਹੋ ਜਾਂਦਾ, ਸੁੰਨਾ ਲੱਗਦਾ ਹੈ। ਮਾਂ ਤੋਂ ਬਿਨਾਂ ਰਸੋਈ ਦੇ ਵਿੱਚ ਪੱਕੇ ਕਿਸੇ ਵੀ ਪਦਾਰਥ ਦਾ ਆਨੰਦ ਨਹੀਂ ਆਉਂਦਾ ਜੋ ਮਾਂ ਦੇ ਹੱਥੋਂ ਛਕਣ ਦਾ ਆਉਂਦਾ ਹੈ। ਤੇ ਜਿਵੇਂ ਮਾਂ ਨੇ ਛਕਾ ਦੇਣਾ ਹੈ, ਮਾਂ ਦੇ ਹੱਥੋਂ ਛਕ ਕੇ ਜੋ ਆਨੰਦ ਆਉਣਾ, ਉਹ ਆਨੰਦ ਕੋਈ ਨਹੀਂ ਦੇ ਸਕਦਾ, ਨਾ ਹੀ ਕੋਈ ਧੀ ਪੁੱਤਰ ਨੂੰ ਉਵੇਂ ਛਕਾ ਸਕਦਾ ਹੈ, ਕਿਉਂਕਿ ਕਿੰਨੀਆਂ ਕਿੰਨੀਆਂ ਅਸੀਸਾਂ ਹੁੰਦੀਆਂ ਇੱਕ ਇੱਕ ਬੁਰਕੀ ਦੇ ਨਾਲ। ਜਦੋਂ ਮਾਤਾ ਜੀ ਸੰਸਾਰ ਤੋਂ ਗਏ, ਆਪਣੀਆਂ ਅੱਖਾਂ ਨਾਲ ਸਭ ਕੁਝ ਹੁੰਦਾ ਵੇਖਿਆ। ਮਾਤਾ ਜੀ ਨੂੰ ਇਸ਼ਨਾਨ ਕਰਵਾਇਆ ਗਿਆ, ਮਾਤਾ ਜੀ ਨੂੰ ਇਹ ਚਾਰ ਮੋਢਿਆਂ ਤੇ ਚੁੱਕ ਕੇ ਖੜਿਆ ਗਿਆ ਸ਼ਮਸ਼ਾਨ ਭੂਮੀ। ਮਾਤਾ ਜੀ ਦਾ ਅੱਖਾਂ ਸਾਹਮਣੇ ਦੇਹ ਸੰਸਕਾਰ ਹੁੰਦਾ ਵੇਖਿਆ। ਉਸ ਸਮੇਂ ਨਾਨੀ ਜੀ ਨੇ ਕਿਹਾ ਪਿਤਾ ਹਰਦਾਸ ਜੀ ਨੂੰ ਕਿ ਨਾਲ ਲੈ ਜਾਨੀ ਹੈ। ਨਹੀਂ ਆਖਿਆ, ਇਹੀ ਤੇ ਆਸਰਾ ਜਿਉਣ ਦਾ, ਮੇਰੇ ਵੱਲ ਵੇਖ ਕੇ ਇਹ ਜਿਉਂ ਲਵੇਗਾ, ਇਹਦੇ ਵੱਲ ਵੇਖ ਕੇ ਮੈਂ ਜਿਉਂ ਲਵਾਂਗਾ। ਪਰ ਇਹ ਵੀ ਸਾਂਝ ਕੋਈ ਬਹੁਤਾ ਲੰਮਾ ਸਮਾਂ ਨਹੀਂ ਰਹੀ। ਜਦੋਂ ਸੱਤ ਸਾਲ ਸੱਤ ਸਾਲ ਦੀ ਆਰਜ਼ੂ ਹੁੰਦੀ ਹੈ ਸਤਿਗੁਰਾਂ ਦੀ, ਉਦੋਂ ਪਿਤਾ ਜੀ ਵੀ ਸੰਸਾਰ ਤੋਂ ਗਮਨ ਕਰ ਜਾਂਦੇ ਆ, ਉਹ ਵੀ ਅਕਾਲ ਚਲਾਣਾ ਕਰ ਜਾਂਦੇ ਆ। ਫਿਰ ਆਪਣੀਆਂ ਅੱਖਾਂ ਸਾਹਮਣੇ ਪਿਤਾ ਜੀ ਨੂੰ ਜੋ ਵੀ ਅੰਤਮ ਕਿਰਿਆ ਹੁੰਦੀ ਵੇਖੀ। ਛੋਟੇ ਸਨ, ਮੋਢਾ ਤਾਂ ਨਹੀਂ ਸੀ ਦੇ ਸਕਦੇ, ਜਨਾਜ਼ੇ ਨੂੰ ਹੱਥ ਲਵਾ ਕੇ ਜਿਹੜਾ ਪਰਿਵਾਰ ਸੀ ਬਾਕੀ ਉਹਨਾਂ ਨੇ ਮੋਢਾ ਦਿੱਤਾ। ਅੰਤਮ ਸੰਸਕਾਰ ਦੀ ਕਿਰਿਆ ਆਪਣੇ ਹੱਥੀਂ ਨਿਭਾਈ, ਸਭ ਕੁਝ ਕੀਤਾ। ਸਾਰੀ ਕਿਰਿਆ ਨਿਭਾ ਕੇ ਨਾਨੀ ਜੀ ਨੇ ਸੋਚਿਆ ਕਿ ਹੁਣ ਕੌਣ ਰਿਹਾ ਪਰਿਵਾਰ ਦੇ ਪਿੱਛੇ ਜਿਹੜਾ ਸਾਂਭ ਲਏਗਾ। ਸ਼ਰੀਕੇ ਕਬੀਲੇ ਦੇ ਵਿੱਚੋਂ ਕਿਸੇ ਨੇ ਬਾਂਹ ਨਾ ਫੜੀ ਕਿ ਅਸੀਂ ਪਾਲ ਲੈਂਦੇ ਹਾਂ। ਸਾਰਿਆਂ ਨੇ ਆਖ ਦਿੱਤਾ ਕਿ ਹੁਣ ਕੌਣ ਸਾਂਭੇਗਾ। ਫਿਰ ਨਾਨੀ ਜਿਹਦੀ ਧੀ ਤੇ ਜਵਾਈ ਇਸ ਸੰਸਾਰ ਤੋਂ ਜਾ ਚੁੱਕੇ ਸਨ, ਉਸ ਮਾਂ ਦੇ, ਉਸ ਮਾਤਾ ਦੇ, ਬਜ਼ੁਰਗ ਦੇ ਮਨ ਦੇ ਵਿੱਚ ਵੈਰਾਗ ਆਇਆ, ਤਰਸ ਆਇਆ। ਬੱਚੇ ਦੇ ਮੂੰਹ ਵੱਲ ਵੇਖ ਕੇ ਆਖਿਆ, ਤੂੰ ਮੇਰੇ ਨਾਲ ਬਾਸਰਕੇ ਚੱਲ।
ਬਾਸਰਕੇ ਦੀ ਧਰਤੀ ਤੇ ਆ ਗਏ। ਇੱਥੇ ਆ ਕੇ ਹੁਣ ਮਾਤਾ ਜੀ ਨੇ, ਨਾਨੀ ਜੀ ਨੇ ਸੋਚਿਆ ਕਿ ਕਿਸੇ ਨਾ ਕਿਸੇ ਕਾਰ ਦੇ ਉੱਤੇ ਇਹਨਾਂ ਨੂੰ ਲਾਇਆ ਜਾਏ, ਘਰ ਦਾ ਗੁਜ਼ਾਰਾ ਚੱਲੇਗਾ, ਜੇ ਕੁਝ ਚਾਰ ਪੈਸੇ ਕੋਲ ਹੋਣਗੇ ਤੇ ਆਪਣੇ ਪੈਰਾਂ ਸਿਰ ਹੋ ਜਾਏਗਾ। ਪਰ ਇੰਨਾ ਨਹੀਂ ਸੀ ਪਤਾ ਵੀ ਜਿਹਨੂੰ ਪੈਰਾਂ ਸਿਰ ਕਰਨ ਲੱਗੀ, ਇਹਦੇ ਦਰ ਤੇ ਆ ਕੇ ਤੇ ਕਿੰਨੇ ਹੀ ਪੈਰਾਂ ਸਿਰ ਹੋਇਆ ਕਰਨਗੇ, ਕਿੰਨਿਆਂ ਦੇ ਉੱਪਰ ਬਖਸ਼ਿਸ਼ਾਂ ਵਰਤਿਆ ਕਰਨਗੀਆਂ। ਤੇ ਸੁਭਾਅ ਸਤਿਗੁਰੂ ਜੀ ਦਾ ਤਿਆਗੀ ਸੀ, ਕਿਉਂਕਿ ਜਿਨ੍ਹਾਂ ਨੇ ਆਪਣੀਆਂ ਅੱਖਾਂ ਸਾਹਮਣੇ ਮਾਂ ਨੂੰ ਜਾਂਦਿਆਂ ਵੇਖਿਆ, ਪਿਤਾ ਨੂੰ ਜਾਂਦਿਆਂ ਵੇਖਿਆ, ਉਹਨਾਂ ਲਈ ਸੰਸਾਰ ਦੇ ਉੱਤੇ ਕੋਈ ਹੋਰ ਕੀਮਤੀ ਸ਼ੈ ਰਹਿ ਨਹੀਂ ਗਈ। ਮਨ ਵੈਰਾਗ ਦੇ ਵਿੱਚ ਸੀ, ਉਪਰਾਮ ਹੋ ਚੁੱਕਾ ਸੀ। ਅਕਸਰ ਹੀ ਸਾਧੂ ਸੰਤ ਜਨਾਂ ਨੂੰ ਘੁੰਗਣੀਆਂ ਉਹਨਾਂ ਨੇ ਵਰਤਾ ਦਿਆ ਕਰਨੀਆਂ, ਥੋੜਾ ਬਹੁਤਾ ਕਮਾ ਕੇ ਘਰ ਲੈ ਆਉਣਾ ਕਰਨਾ। ਇੱਕ ਦਿਨ ਕੋਈ ਸਾਧੂ ਮਿਲਿਆ, ਭਾਈ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਕਿਸੇ ਸਾਧੂ ਨੇ ਆਖਿਆ ਕਿ ਘੁੰਗਣੀਆਂ ਛਕਣੀਆਂ, ਮੁੱਠ ਭਰ ਕੇ ਦੇ ਦਿੱਤੀ। ਸਾਧੂ ਕਹਿੰਦੇ ਇੰਨੇ ਨਾਲ ਨਹੀਂ ਗੁਜ਼ਾਰਾ ਹੋਣਾ, ਦੋ ਤਿੰਨ ਮੁੱਠਾਂ ਭਰ ਕੇ ਦੇ ਦਿੱਤੀਆਂ। ਆਖਿਆ ਇੰਨੇ ਨਾਲ ਕੀ ਬਣਨਾ? ਤੇ ਸਾਰੇ ਦਾ ਸਾਰਾ ਟੋਕਰਾ ਹੀ ਉਹਨਾਂ ਦੀ ਝੋਲੀ ਦੇ ਵਿੱਚ ਪਲਟ ਦਿੱਤਾ। ਜਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਬਿਧ ਬਣਾਉਣੀ ਸੀ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਜਿਵੇਂ ਜਾਣਾ ਸੀ। ਜਦੋਂ ਘਰ ਦੇ ਵਿੱਚ ਖਾਲੀ ਟੋਕਰਾ ਲੈ ਕੇ ਆਏ ਤੇ ਮਾਇਆ ਕੋਲ ਕੁਝ ਵੀ ਨਾ। ਨਾਨੀ ਜੀ ਨੇ ਪੁੱਛਿਆ ਕੀ ਕਮਾਇਆ, ਕੀ ਖੱਟਿਆ? ਤੇ ਆਖਿਆ ਵੀ ਮਾਤਾ ਜੀ ਇਸ ਤਰ੍ਹਾਂ ਸਾਧੂ ਮਿਲੇ ਸਨ, ਉਹਨਾਂ ਨੂੰ ਛਕਾ ਦਿੱਤੀਆਂ ਘੁੰਗਣੀਆਂ। ਮਾਤਾ ਗੁੱਸੇ ਵਿੱਚ ਆਈ, ਕਿਉਂਕਿ ਧੀ ਪੁੱਤਰ ਇਸ ਤਰ੍ਹਾਂ ਗਵਾਉਣ ਲੱਗ ਪਏ ਤੇ ਮਾਤਾ ਪਿਤਾ ਦੇ ਮਨ ਵਿੱਚ ਗੁੱਸਾ ਤੇ ਆਉਂਦਾ ਹੈ ਕਿ ਜੇ ਇਸ ਤਰ੍ਹਾਂ ਹੀ ਕਰਦਾ ਰਿਹਾ, ਗਵਾਉਂਦਾ ਹੀ ਰਿਹਾ ਤੇ ਇਹਦਾ ਬਣੇਗਾ ਕੀ? ਨਾਨੀ ਜੀ ਨੇ ਝਿੜਕਿਆ, ਆਖਿਆ ਤੂੰ ਸਭ ਕੁਝ ਉਜਾੜ ਦੇਣਾ, ਜਾਂ ਘਰੋਂ ਨਿਕਲ ਜਾ, ਘਰੋਂ ਦੂਰ ਹੋ ਜਾ, ਸਾਡੇ ਸਾਹਮਣੇ ਨਾ ਆਵੀਂ। ਉਤਲੇ ਮਨੋਂ ਇਹ ਗੱਲਾਂ ਕਹੀਆਂ ਵੀ ਸ਼ਾਇਦ ਸਮਝ ਪੈ ਜਾਏ, ਪਰ ਕੀ ਪਤਾ ਸੀ ਇਹਨਾਂ ਬਚਨਾਂ ਨੇ ਬੜੀ ਵੱਡੀ ਬਖਸ਼ਿਸ਼ ਵਰਤਾ ਦੇਣੀ ਹੈ। ਸਤਿਗੁਰੂ ਜੀ ਘਰੋਂ ਬਾਹਰ ਆ ਗਏ। ਜਥਾ ਬਾਸਰਕੇ ਦੀ ਧਰਤੀ ਤੋਂ ਗੋਇੰਦਵਾਲ ਸਾਹਿਬ ਚੱਲਿਆ, ਬੌਲੀ ਸਾਹਿਬ ਦੀ ਸੇਵਾ ਚੱਲਦੀ ਪਈ ਹੈ। ਸਤਿਗੁਰੂ ਜੀ ਦੇ ਕੋਲ ਸੰਗਤਾਂ ਜਥਿਆਂ ਦੇ ਰੂਪ ਵਿੱਚ ਜਾ ਕੇ ਸੇਵਾ ਨਿਭਾਉਂਦੀਆਂ, ਜਥੇ ਦੇ ਨਾਲ ਰਲ ਗਏ। ਸੱਤ ਕੁ ਸਾਲ ਦੀ ਆਰਜ਼ੂ ਚ ਪਿਤਾ ਜੀ ਚੜ੍ਹਾਈ ਕੀਤੀ ਹੈ ਤੇ ਅੱਠ ਕੁ ਸਾਲ ਦੀ ਆਰਜ਼ੂ ਹੋਵੇਗੀ ਜਦੋਂ ਤੁਰੇ। ਮਹਾਰਾਜ ਸਾਹਿਬ ਜੀ ਗੁਰੂ ਅਮਰਦਾਸ ਸਾਹਿਬ ਬੌਲੀ ਸਾਹਿਬ ਦਾ ਨਿਰਮਾਣ ਕਰਵਾ ਰਹੇ, ਇੱਥੇ ਆ ਗਏ ਸੰਗਤ ਦੇ ਨਾਲ। ਸੰਗਤ ਤਾਂ ਸੇਵਾ ਕਰਕੇ ਕੋਈ ਪੰਜ ਦਸ ਦਿਨ ਰਹਿ ਕੇ ਵਾਪਸ ਆ ਗਈ, ਪਰ ਆਪਣਾ ਸਾਰਾ ਜੀਵਨ ਹੀ ਇੱਥੇ ਬਤੀਤ ਕਰਨ ਦਾ ਫੈਸਲਾ ਕਰ ਲਿਆ ਜੇਠਾ ਜੀ ਨੇ। ਇੱਥੇ ਸੇਵਾ ਦੇ ਵਿੱਚ ਲੱਗੇ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਦੀ ਕਿਰਪਾ ਦ੍ਰਿਸ਼ਟੀ ਵਰਤਣ ਲੱਗੀ। ਮਹਾਰਾਜ ਦਾ ਬਚਨ ਤਾਂ ਮੰਨਣਾ, ਜਿੱਥੇ ਲਾ ਦੇਣਾ ਉੱਥੇ ਹੀ ਸੇਵਾ ਕਰੀ ਜਾਣੀ। ਜੇ ਮਹਾਰਾਜ ਨੇ ਭਾਂਡੇ ਧੋਣ ਦੀ ਸੇਵਾ ਦੇ ਦਿੱਤੀ, ਭਾਂਡੇ ਹੀ ਧੋਈ ਜਾਣੇ ਭਾਵੇਂ ਦਿਨ ਤੇ ਭਾਵੇਂ ਰਾਤ। ਜੇ ਝਾੜੂ ਦੀ ਸੇਵਾ ਮਿਲ ਗਈ, ਝਾੜੂ ਹੀ ਫੇਰੀ ਜਾਣਾ। ਜੇ ਟੋਕਰਾ ਢੋਣ ਤੇ ਸਤਿਗੁਰਾਂ ਹੁਕਮ ਕਰਤਾ ਤੇ ਟੋਕਰਾ ਹੀ ਢੋਈ ਜਾਣਾ। ਇਤਿਹਾਸਕਾਰ ਕਹਿੰਦੇ ਛੇ ਸਾਲ ਮਹਾਰਾਜ ਨੇ ਮੜਾਸਾ ਸਿਰ ਤੇ ਰੱਖਿਆ, ਇੰਨੀ ਸੇਵਾ ਕੀਤੀ ਗੁਰੂ ਰਾਮਦਾਸ ਸਾਹਿਬ ਜੀ ਨੇ ਜਦੋਂ ਬੌਲੀ ਸਾਹਿਬ ਦਾ ਨਿਰਮਾਣ ਹੋ ਰਿਹਾ।
ਛੇ ਸਾਲ ਸਤਿਗੁਰੂ ਜੀ ਤਤਪਰ ਰਹੇ ਸੇਵਾ ਦੇ ਵਿੱਚ, ਜਿੱਥੇ ਲਾ ਦੇਣਾ ਉੱਥੇ ਹੀ ਲੱਗ ਜਾਣਾ। ਕੇਵਲ ਗੁਰੂ ਅਮਰਦਾਸ ਸਾਹਿਬ ਜੀ ਨਹੀਂ, ਮਹਾਰਾਜ ਸਾਹਿਬ ਜੀ ਦੇ ਕਿਸੇ ਸਿੱਖ ਨੇ ਵੀ ਹੁਕਮ ਕਰਨਾ ਨਾ ਕਿ ਜਾ ਭਾਈ ਜੇਠਿਆ ਕਾਰਜ ਕਰ, ਉਧਰ ਨੂੰ ਉਤਰਨਾ ਕਿ ਮਹਾਰਾਜ ਦੇ ਸਿੱਖ ਨੇ ਆਖਿਆ। ਅੱਜ ਤੇ ਸਮਾਂ ਕੁਝ ਹੋਰ ਹੈ, ਅੱਜ ਨਹੀਂ ਕੋਈ ਕਿਸੇ ਦੀ ਕਹੀ ਜਰਦਾ। ਕੋਈ ਪੂਰਨ ਜਿਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ ਉਹ ਜਰ ਲਏਗਾ ਕਿ ਗੁਰੂ ਸਾਹਿਬ ਨੇ ਕਹਿ ਦਿੱਤਾ ਤੇ ਗੁਰੂ ਦੇ ਘਰ ਦੇ ਸੇਵਾਦਾਰ ਨੇ ਕਹਿ ਦਿੱਤਾ, ਇੱਕ ਸਮਾਨ ਹੈ, ਕਰਨੀ ਤੇ ਸੇਵਾ ਹੈ, ਜਿੱਥੇ ਮਰਜ਼ੀ ਹੋ ਜਾਏ। ਪਰ ਅੱਜ ਦਾ ਸਮਾਂ ਹੋਰ ਹੈ ਵੀ ਮੇਰੀ ਮਰਜ਼ੀ, ਜਿੱਥੇ ਦਿਲ ਕਰੇਗਾ ਉੱਥੇ ਕਰਾਂਗਾ, ਤੂੰ ਕੌਣ ਹੁੰਦਾ ਕਹਿਣ ਵਾਲਾ। ਅੱਜ ਇਹ ਸਾਡੇ ਵਿੱਚ ਵਰਤ ਚੁੱਕੀ ਆ ਪੈਰਾ। ਪਰ ਗੁਰੂ ਰਾਮਦਾਸ ਸਾਹਿਬ ਦਾ ਜੀਵਨ ਸਿਖਾਉਂਦਾ ਹੈ ਵੀ ਸੇਵਾ ਕਿਵੇਂ ਕਰਨੀ ਹੈ। ਤਤਪਰ ਰਹੇ ਸੇਵਾ ਦੇ ਵਿੱਚ। ਉਦੋਂ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕਰਿਆ ਕਰਨਾ ਕਿ ਭਾਈ ਜੇਠਿਆ, ਤੂੰ ਤੇ ਰਾਮ ਦਾ ਸਾਰਿਆਂ 'ਚ ਰਮੇ ਪ੍ਰਮਾਤਮਾ ਦਾ ਦਾਸ ਹੈ, ਸਾਰਿਆਂ 'ਚ ਰਮੇ ਹੋਏ ਰਾਮ ਦਾ ਦਾਸ ਹੈ, ਦੁਨੀਆ ਤੈਨੂੰ ਰਾਮਦਾਸ ਕਿਹਾ ਕਰੇਗੀ। ਉਹ ਬਚਨ ਸੱਚ ਹੁੰਦਾ ਹੈ। ਫਿਰ ਇੱਕ ਦਿਨ ਮਾਤਾ ਜੀ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਕਹਿੰਦੇ ਆ ਕਿ ਆਪਣੀ ਧੀ ਜਵਾਨ ਹੈ ਬੀਬੀ ਭਾਨੀ, ਤੇ ਮਾਤਾ ਪਿਤਾ ਦਾ ਫਰਜ਼ ਹੁੰਦਾ ਹੈ ਧੀ ਵਾਸਤੇ ਯੋਗ ਵਰ ਲੱਭੀਏ, ਕਾਰਜ ਕਰੀਏ, ਵਰ ਲੱਭੀਏ। ਸਤਿਗੁਰੂ ਕਹਿੰਦੇ ਵਰ ਕੈਸਾ ਚਾਹੀਦਾ ਹੈ? ਤੇ ਮਾਤਾ ਜੀ ਅਕਸਰ ਹੀ ਭਾਈ ਜੇਠਾ ਜੀ ਨੂੰ ਵੇਂਹਦੇ ਰਹਿੰਦੇ ਸਨ ਸੇਵਾ ਦੇ ਵਿੱਚ। ਮਾਤਾ ਜੀ ਨੇ ਵੀ ਸੇਵਾ ਕਹਿਣੀ, ਮੰਨਿਆ ਕਰਨਾ ਬਚਨ। ਚਿਹਰੇ ਤੇ ਨੂਰ ਸੀ, ਸੋਹਣਾ ਮੁਖੜਾ ਸੀ, ਨੌਜਵਾਨ ਸਨ। ਸਭ ਤੋਂ ਵੱਡੀ ਗੱਲ ਆਗਿਆਕਾਰੀ ਬਹੁਤ ਸਨ। ਜੋ ਹੁਕਮ ਕਰਨਾ, ਜਿੰਨੇ ਕਰਨਾ ਹੁਕਮ ਨੂੰ ਮੰਨਣਾ, ਬਾਲਣ ਲਿਆਉਣਾ, ਲੱਕੜਾਂ ਲਿਆਉਣੀਆਂ, ਲੰਗਰਾਂ ਦੇ ਵਿੱਚ ਜਲ ਪਾਣੀ ਤਿਆਰ ਕਰਨਾ, ਵਰਤਾਉਣਾ, ਬੜੀ ਵੱਡੀ ਸੇਵਾ ਨਿਭਾਈ। ਮਾਤਾ ਜੀ ਨੇ ਇਸ਼ਾਰਾ ਕੀਤਾ ਕਿ ਉਹ ਸਿੱਖ ਨੌਜਵਾਨ ਜਿਹੜਾ ਸੇਵਾ ਕਰਦਾ, ਜਿਹਦਾ ਨਾਮ ਤੁਸੀਂ ਭਾਈ ਜੇਠਾ ਜੀ ਕਹਿੰਦੇ ਹੋ ਤੇ ਜਿਹਨੂੰ ਤੁਸੀਂ ਅਕਸਰ ਹੀ ਕਹਿੰਦੇ ਹੋ ਕਿ ਰਾਮਦਾਸ ਹੈ, ਰਾਮ ਦੇ ਵਿੱਚ ਰਮਿਆ ਹੋਇਆ ਰਾਮ ਦਾ ਦਾਸ ਹੈ, ਜੇ ਕਿਤੇ ਇਹਦੇ ਵਰਗਾ ਵਰ ਹੋਵੇ ਤੇ ਆਪਾਂ ਧੀ ਦਾ ਕਾਰਜ ਕਰ ਦਈਏ। ਤੇ ਸਤਿਗੁਰੂ ਕਹਿੰਦੇ ਫਿਰ ਵਰ ਲੱਭਣ ਦੀ ਤੇ ਲੋੜ ਹੀ ਨਹੀਂ, ਲੱਭ ਗਿਆ। ਮਾਤਾ ਜੀ ਕਹਿੰਦੇ ਕਿਵੇਂ? ਸਤਿਗੁਰੂ ਕਹਿੰਦੇ ਇਹਦੇ ਵਰਗਾ ਦੁਨੀਆ ਦੇ ਉੱਤੇ ਕੇਵਲ ਇਹੀ ਹੈ, ਇਹਦੇ ਵਰਗਾ ਕੋਈ ਹੋਰ ਨਹੀਂ ਹੈ। ਜੋ ਕੁਝ ਇਹਦੇ ਕੋਲ ਕੇਵਲ ਇਹਦੇ ਕੋਲ ਹੀ ਹੈ, ਕਿਸੇ ਹੋਰ ਕੋਲ ਇਹਦੇ ਵਾਲੀਆਂ ਬਖਸ਼ਿਸ਼ਾਂ ਨਹੀਂ ਹੈ, ਫਿਰ ਲੱਭਣ ਦੀ ਲੋੜ ਨਹੀਂ। ਮਹਾਰਾਜ ਸਾਹਿਬ ਜੀ ਨੇ ਸੱਦਿਆ, ਪੁੱਛਿਆ ਘਰ ਪਰਿਵਾਰ ਕੁੱਲ ਬੰਸ ਬਾਰੇ। ਆਖਿਆ ਮਹਾਰਾਜ ਕੋਈ ਨਹੀਂ ਸੰਸਾਰ ਦੇ ਉੱਤੇ, ਮਾਤਾ ਪਿਤਾ ਜੀ ਨਹੀਂ ਰਹੇ। ਸਾਰੀ ਗੱਲ ਦੱਸੀ ਜੋ ਹੋਇਆ। ਫਿਰ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਨਾਨਕੇ ਪਰਿਵਾਰ ਸੀ ਨਾਨਾ ਤੇ ਨਾਨੀ ਜੀ। ਮਹਾਰਾਜ ਸਾਹਿਬ ਜੀ ਨੇ ਫਿਰ ਬਖਸ਼ਿਸ਼ ਵਰਤਾਈ, ਬੀਬੀ ਭਾਨੀ ਜੀ ਦੇ ਨਾਲ ਗੁਰੂ ਰਾਮਦਾਸ ਸਾਹਿਬ ਜੀਆਂ ਦਾ ਆਨੰਦ ਕਾਰਜ ਹੋਇਆ। ਸਤਿਗੁਰੂ ਜੀ ਦਾ ਆਨੰਦ ਕਾਰਜ ਹੋਇਆ। ਅੱਗੇ ਸੇਵਾ ਇੱਕ ਥਾਂ ਸੀ, ਹੁਣ ਦੋ ਸਰੀਰ ਸੇਵਾ ਵਿੱਚ ਲੱਗੇ। ਬੀਬੀ ਭਾਨੀ ਜੀ ਦੀ ਸੇਵਾ ਵੀ ਬਹੁਤ ਵੱਡੀ, ਉਹ ਵੀ ਪੜ੍ਹੀਏ ਇਤਿਹਾਸ ਪਤਾ ਲੱਗਦਾ ਹੈ ਕਿ ਮਹਾਰਾਜ ਸਾਹਿਬ ਜੀਆਂ ਦੇ ਪੀੜ੍ਹੇ ਦਾ ਪਾਵਾ ਟੁੱਟਣਾ ਤੇ ਬੀਬੀ ਭਾਨੀ ਜੀ ਦਾ ਉਹਦੇ ਥੱਲੇ ਆਪਣਾ ਹੱਥ ਰੱਖ ਕੇ ਕਿੰਨਾ ਸਮਾਂ ਬੈਠੇ ਰਹਿਣਾ ਤੇ ਹੱਥ ਦੇ ਵਿੱਚੋਂ ਖੂਨ ਵਗਣਾ, ਦਰਦ ਹੋਣੀ, ਪਰ ਪਰਵਾਹ ਨਾ ਕਰਨੀ ਕਿ ਸਤਿਗੁਰੂ ਪੀੜ੍ਹੇ ਤੇ ਬੈਠੇ ਜੇ ਹੱਥ ਖਿੱਚਿਆ ਤੇ ਮਹਾਰਾਜ ਸਾਹਿਬ ਜੀ ਉਹਨਾਂ ਦੀ ਬੰਦਗੀ ਦੇ ਵਿੱਚ ਵਿਘਨ ਪਏਗਾ।
ਐਸੀ ਸੇਵਾ ਨਿਭਾਉਣ ਵਾਲੇ ਬੀਬੀ ਭਾਨੀ ਜੀ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਪਤਨੀ ਬਣੇ, ਵੱਡੀ ਸੇਵਾ ਕੀਤੀ। ਫਿਰ ਸਮਾਂ ਆਉਂਦਾ ਗੁਰਤਾ ਗੱਦੀ ਦੇ ਵਾਸਤੇ ਚੋਣ ਕਰਨ ਦਾ। ਸੰਗਤਾਂ ਦਾ ਖਿਆਲ ਸੀ ਭਾਈ ਰਾਮਾ ਗੁਰੂ ਰਾਮਦਾਸ ਸਾਹਿਬ ਜੀ ਦੇ ਸਾਂਢੂ ਤੇ ਬੀਬੀ ਦਾਨੀ ਜੀ ਦੇ ਪਤਨੀ, ਬੀਬੀ ਦਾਨੀ ਜੀ ਦੇ ਪਤੀ ਭਾਈ ਰਾਮਾ ਜੀ ਸੇਵਾ ਵੀ ਬਹੁਤ ਕਰਦੇ ਸਨ। ਸਮਾਂ ਆਇਆ, ਮਹਾਰਾਜ ਸਾਹਿਬ ਜੀ ਦੱਸਣਾ ਚਾਹੁੰਦੇ ਸੀ ਕਿ ਭਾਈ ਜੋ ਯੋਗ ਹੈ ਉਹਨੂੰ ਹੀ ਗੁਰਤਾ ਗੱਦੀ ਮਿਲੇਗੀ, ਉਮਰ ਕਰਕੇ, ਅਹੁਦੇ ਕਰਕੇ, ਰਿਸ਼ਤੇ ਕਰਕੇ ਕੋਈ ਵੱਡਾ ਹੋਵੇ ਤੇ ਇਹ ਗੱਲ ਗੁਰਤਾ ਗੱਦੀ ਵਾਸਤੇ ਮਾਇਨੇ ਨਹੀਂ ਰਖਾਉਂਦੀ। ਫਿਰ ਮਹਾਰਾਜ ਸਾਹਿਬ ਜੀ ਨੇ ਆਪ ਜੀ ਨੇ ਇਤਿਹਾਸ ਸੁਣਿਆ, ਦੋ ਥੜੇ ਬਣਾਉਣ ਵਾਸਤੇ ਆਖਿਆ, ਬੌਲੀ ਸਾਹਿਬ ਦੇ ਕੋਲ ਦੋ ਥੜੇ ਬਣਵਾਉਣ ਵਾਸਤੇ ਆਖਿਆ ਆਖਿਆ ਵੀ ਇਸ ਵਿਉਂਤ ਦੇ ਨਾਲ ਇਹ ਢੰਗ ਦੇ ਬਣਾਉਣੇ ਆ। ਬਣਾਏ, ਗੁਰੂ ਰਾਮਦਾਸ ਸਾਹਿਬ ਜੀ ਨੇ ਬਣਾਇਆ, ਭਾਈ ਰਾਮਾ ਜੀ ਨੇ ਬਣਾਇਆ। ਅਗਲੇ ਦਿਨ ਮਹਾਰਾਜ ਕਹਿੰਦੇ ਨਹੀਂ ਸਹੀ ਨਹੀਂ ਬਣੇ, ਢਾਹ ਦਿਓ। ਦੂਜੇ ਦਿਨ ਆਖਿਆ ਸਹੀ ਨਹੀਂ ਬਣੇ, ਢਾਹ ਦਿਓ। ਸੱਤ ਦਿਨ ਬਣਾਉਣ ਤੇ ਢਾਉਣ ਦਾ ਕਾਰਜ ਚੱਲਿਆ, ਜਿਸ ਵਿੱਚ ਮਹਾਰਾਜ ਪਰਖ ਕਰ ਰਹੇ ਕਿ ਕੌਣ ਨਿੱਤਰਦਾ ਹੈ। ਸਤਿਗੁਰੂ ਜੀ ਨੂੰ ਤਾਂ ਪਤਾ ਹੀ ਹੈ ਵੀ ਕਿੰਨੇ ਨਿੱਤਰਨਾ, ਪਰ ਸੰਗਤ ਦੇ ਸਾਹਮਣੇ ਨਿਤਾਰਾ ਕਰਨਾ ਸੀ, ਕੱਲ੍ਹ ਨੂੰ ਕੋਈ ਇਹ ਨਾ ਆਖੇ ਕਿ ਮਹਾਰਾਜ ਸਾਹਿਬ ਜੀ ਨੇ ਵੀ ਸਹੀ ਨਹੀਂ ਕੀਤਾ। ਸੰਗਤ ਦੇ ਸਾਹਮਣੇ ਸਾਰਾ ਪੱਖ ਰੱਖਣਾ ਸੀ। ਫਿਰ ਮਹਾਰਾਜ ਸਾਹਿਬ ਜੀ ਨੇ ਇੱਕ ਸਿੱਖ ਨੂੰ ਘੱਲਿਆ, ਜਾ ਕੇ ਵਿਚਾਰ ਸੁਣੋ ਦੋਵਾਂ ਦੇ ਕੀ ਹੈ। ਭਾਈ ਰਾਮਾ ਜੀ ਨੇ ਇੱਕ ਦੁਨਿਆਵੀ ਰਿਸ਼ਤਾ ਸੋਚਦਿਆਂ, ਇੱਕ ਸਹੁਰਾ ਸਮਝਦਿਆਂ ਆਖਿਆ, ਕਹਿਣ ਲੱਗੇ ਕਿ ਹੋ ਗਏ ਨੇ ਬਜ਼ੁਰਗ, ਇਹਨਾਂ ਦੇ ਸਰੀਰ ਤੇ ਆ ਗਿਆ ਬੁਢਾਪਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਸਹੀ ਹੈ ਤੇ ਕੀ ਗਲਤ ਹੈ। ਜਿਵੇਂ ਕਹਿ ਕੇ ਜਾਂਦੇ ਬਣਾਈਦਾ ਤਾਂ ਉਵੇਂ ਹੈ, ਪਰ ਅਗਲੇ ਦਿਨ ਆਪ ਭੁੱਲ ਜਾਂਦੇ ਹੈ ਵੀ ਕਿਹੋ ਜਿਹਾ ਬਣਾਉਣਾ ਸੀ ਤੇ ਕਹਿ ਦਿੰਦੇ ਵੀ ਉਹੋ ਜਿਹਾ ਨਹੀਂ ਬਣਿਆ ਤੇ ਢਵਾ ਦਿੰਦੇ ਐ। ਮੈਂ ਤਾਂ ਅੱਜ ਦੀ ਦਿਹਾੜੀ ਬਣਾਉਣਾ ਹੈ, ਜੇ ਕੱਲ੍ਹ ਨੂੰ ਪਸੰਦ ਆਇਆ ਠੀਕ, ਨਹੀਂ ਤੇ ਮੈਂ ਕੋਰੀ ਨਾ ਕਰ ਦੇਣੀ, ਮੇਰੇ ਤੋਂ ਨਹੀਂ ਵਾਰ-ਵਾਰ ਬਣਦਾ। ਭਾਈ ਰਾਮਾ ਜੀ ਨੇ ਇਹ ਗੱਲ ਕਹਿ ਦਿੱਤੀ। ਫਿਰ ਚੱਲ ਗਏ ਗੁਰੂ ਰਾਮਦਾਸ ਸਾਹਿਬ ਜੀ ਦੇ ਕੋਲ, ਉਦੋਂ ਭਾਈ ਜੇਠਾ ਜੀ ਕਰਕੇ ਜਾਣੇ ਜਾਂਦੇ ਸੀ। ਆਖਿਆ ਵੀ ਮਹਾਰਾਜ ਵੇਖ ਲਓ, ਰੋਜ਼ ਬਣਾ ਲੈਂਦੇ, ਰੋਜ਼ ਢਵਾ ਦਿੰਦੇ, ਸਤਿਗੁਰੂ ਜੀ ਨੂੰ ਪਸੰਦ ਨਹੀਂ ਆਉਂਦਾ, ਕਾਰਨ ਕੀ ਹੋ ਸਕਦਾ? ਇੱਧਰ ਰਸਨਾ ਦੇ ਉੱਤੇ ਸ਼ਬਦ ਕੁਝ ਹੋਰ ਸਨ। ਗੁਰਬਾਣੀ ਦਾ ਬਚਨ ਹੈ ਨਾ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਇਹ ਬਚਨਾਂ ਨੂੰ ਜੀਵਨ ਦੇ ਵਿੱਚ ਕਮਾਉਣ ਵਾਲੇ ਕੋਈ ਵਿਰਲੇ ਹੈ, ਉਹ ਕਮਾਉਣਾ ਦੱਸਿਆ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ। ਮਹਾਰਾਜ ਕਹਿੰਦੇ ਕਿ ਵੇਖ ਭਾਈ ਸਿੱਖਾ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਬਹੁਤ ਵੱਡੀ ਮਾਲਕ ਮੱਤ ਦੇ ਮਾਲਕ ਹਨ, ਉਹਨਾਂ ਵਰਗੀ ਬਖਸ਼ਿਸ਼ ਕਿਸੇ ਕੋਲ ਨਹੀਂ, ਪਰ ਮੇਰੀ ਮੱਤ ਛੋਟੀ ਹੈ। ਜਿਹੋ ਜਿਹਾ ਮਹਾਰਾਜ ਬਣਵਾਉਣਾ ਚਾਹੁੰਦੇ ਆ, ਮੈਂ ਅਲਪੱਗ ਜੀਵ ਹਾਂ, ਮੇਰੇ ਕੋਲੋਂ ਉਹੋ ਜਿਹਾ ਬਣਦਾ ਨਹੀਂ ਪਿਆ। ਤੇ ਮਹਾਰਾਜ ਸਾਹਿਬ ਜਦੋਂ ਵੇਖਦੇ ਐ ਤੇ ਸਤਿਗੁਰੂ ਢਵਾ ਦਿੰਦੇ, ਮੈਂ ਤੇ ਇੰਨਾ ਸ਼ੁਕਰਗੁਜ਼ਾਰ ਹਾਂ ਕਿ ਮਹਾਰਾਜ ਸਾਹਿਬ ਖਿਮਾ ਦੇ ਦਿੰਦੇ ਐ। ਉਹਨਾਂ ਦੀ ਆਗਿਆ ਨਹੀਂ ਮੰਨੀ ਜਾ ਰਹੀ, ਜਿਵੇਂ ਦਾ ਬਣਵਾਉਣਾ ਚਾਹੁੰਦੇ ਐ ਉਹੋ ਜਿਹਾ ਬਣਦਾ ਨਹੀਂ, ਸਤਿਗੁਰੂ ਫਿਰ ਵੀ ਮਾਫ ਕਰ ਦਿੰਦੇ ਐ, ਬਖਸ਼ਣਹਾਰ ਨੇ, ਬਖਸ਼ ਲੈਂਦੇ ਨੇ।
ਮੈਂ ਤੇ ਨਹੀਂ ਬਣਾ ਸਕਦਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਜਦੋਂ ਮਹਾਰਾਜ ਢਵਾਉਣ ਲੱਗੇ, ਸਤਿਗੁਰੂ ਜੀ ਖੁਸ਼ ਹੋ ਕੇ ਕਹਿੰਦੇ ਨਾ ਢਾਹ ਦਿਓ ਕਿ ਨਹੀਂ ਸਹੀ ਨਹੀਂ ਬਣਿਆ, ਉਦੋਂ ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਮਹਾਰਾਜ ਸਾਹਿਬ ਖੁਸ਼ ਹੋ ਰਹੇ ਆ, ਭਾਵੇਂ ਮੇਰੀ ਗਲਤੀ ਹੈ। ਤੇ ਮੈਂ ਤੇ ਇਹ ਕਹਿਣਾ ਵੀ ਇਸ ਤਰ੍ਹਾਂ ਭਾਵੇਂ ਸਾਰੀ ਜ਼ਿੰਦਗੀ ਮੈਂ ਬਣਾਉਂਦਾ ਰਵਾਂ, ਸਤਿਗੁਰੂ ਢਵਾਉਂਦੇ ਰਹਿਣ, ਮੈਂ ਖੁਸ਼ ਹਾਂ ਜੇ ਸਤਿਗੁਰੂ ਜੀ ਨੂੰ ਮੇਰੀਆਂ ਇਹਨਾਂ ਗੱਲਾਂ ਕਰਕੇ ਖੁਸ਼ੀ ਮਿਲਦੀ ਹੈ। ਜੇ ਮਹਾਰਾਜ ਮੇਰੇ ਤੇ ਖੁਸ਼ ਹੁੰਦੇ ਹੈ, ਮੈਂ ਸਾਰੀ ਜ਼ਿੰਦਗੀ ਬਣਾਉਂਦਾ ਰਵਾਂਗਾ, ਢਾਉਂਦਾ ਰਵਾਂਗਾ, ਮੇਰੀ ਮੱਤ ਥੋੜ੍ਹੀ ਹੈ, ਸਤਿਗੁਰੂ ਆਪ ਬਣਵਾ ਲੈਣਗੇ ਤੇ ਬਣ ਜਾਏਗਾ, ਨਹੀਂ ਤੇ ਕਿਰਿਆ ਚੱਲਦੀ ਰਹੇਗੀ। ਫਿਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਅਗਲੇ ਦਿਨ ਆਏ, ਮਹਾਰਾਜ ਨੇ ਆਖਿਆ ਢਾਹ ਦਿਓ। ਭਾਈ ਰਾਮਾ ਜੀ ਖਿੱਝ ਗਏ, ਆਖਿਆ ਮੇਰੇ ਤੋਂ ਨਹੀਂ ਬਣਦਾ। ਤੇ ਭਾਈ ਜੇਠਾ ਜੀ ਚਰਨਾਂ ਤੇ ਢਹਿ ਪਏ, ਆਖਿਆ ਮਹਾਰਾਜ ਮੇਰੇ ਤੋਂ ਵੀ ਨਹੀਂ ਬਣਨਾ, ਪਰ ਮਹਾਰਾਜ ਸਾਹਿਬ ਬਣਨਾ ਤਾਂ ਨਹੀਂ ਕਿਉਂਕਿ ਸਤਿਗੁਰੂ ਜੀ ਮੇਰੀ ਐਡੀ ਮੱਤ ਹੀ ਨਹੀਂ ਕਿ ਮੈਂ ਉਸ ਤਰੀਕੇ ਨਾਲ ਬਣਾ ਸਕਾਂ ਜਿਵੇਂ ਤੁਸੀਂ ਬਣਵਾਉਣਾ ਚਾਹੁੰਦੇ ਹੋ। ਇਹਦੇ ਵਿੱਚ ਹੰਕਾਰ ਨਹੀਂ ਸੀ। ਇੱਕ ਪਾਸੇ ਹੰਕਾਰ ਦੀ ਗੱਲ ਸੀ ਵੀ ਤੁਹਾਨੂੰ ਨਹੀਂ ਪਸੰਦ ਆਉਣਾ, ਮੈਂ ਨਹੀਂ ਬਣਾ ਸਕਦਾ, ਪਰ ਇੱਧਰ ਆਖਿਆ ਮਹਾਰਾਜ ਮੈਂ ਨਹੀਂ ਬਣਾ ਸਕਦਾ ਕਿਉਂਕਿ ਮੇਰੀ ਮੱਤ ਥੋੜ੍ਹੀ ਹੈ, ਜਿਵੇਂ ਤੁਸੀਂ ਬਣਵਾਉਣਾ ਚਾਹੁੰਦੇ ਹੋ ਮੇਰੇ ਤੋਂ ਬਣਨਾ ਨਹੀਂ, ਆਪ ਕਿਰਪਾ ਕਰਕੇ ਮੇਰੇ ਤੋਂ ਬਣਵਾ ਲਓ ਤੇ ਬਣ ਜਾਏਗਾ। ਫਿਰ ਮਹਾਰਾਜ ਸਾਹਿਬ ਜੀ ਨੇ ਗਲ ਨਾਲ ਲਾ ਕੇ ਆਖਿਆ ਵੀ ਜੋ ਚਾਹੁੰਦੇ ਸਾਂ ਉਹੀ ਹੋਇਆ ਹੈ। ਸੰਗਤ ਦੇ ਸਾਹਮਣੇ ਸਤਿਗੁਰੂ ਜੀ ਨੇ ਕਿਰਪਾ ਕੀਤੀ। ਫਿਰ ਬੀਬੀ ਭਾਨੀ ਜੀ ਨਾਲ ਬਚਨ ਕੀਤੇ ਕਿ ਤੁਹਾਡੇ ਪਤੀ ਦੀ ਆਰਜ਼ੂ ਇੱਕ ਦਿਨ ਦੀ ਰਹਿ ਗਈ, ਅੱਜ ਇਹਨਾਂ ਨੇ ਸੰਸਾਰ ਤਿਆਗਣਾ ਹੈ, ਕੀ ਚਾਹੁੰਦੇ ਹੋ, ਕੀ ਕਰੋਗੇ ਬਾਅਦ ਵਿੱਚ? ਆਖਿਆ ਮਹਾਰਾਜ ਤੁਹਾਡਾ ਹੁਕਮ ਹੋਵੇਗਾ ਤੇ ਪਹਿਲਾਂ ਹੀ ਸਰੀਰ ਤਿਆਗ ਦਿਆਂਗੀ, ਤੁਹਾਡਾ ਹੁਕਮ ਹੋਵੇਗਾ ਤੇ ਬੱਚਿਆਂ ਨੂੰ ਪਾਲਾਂਗੀ, ਭਾਣਾ ਮੰਨਾਂਗੀ, ਨਾਮ ਜਪਾਂਗੀ। ਫਿਰ ਮਹਾਰਾਜ ਨੇ ਆਖਿਆ ਵੀ ਅਸੀਂ ਰਹਿੰਦੀ ਆਰਜ਼ੂ ਤੁਹਾਡੇ ਪਤੀ ਰਾਮਦਾਸ ਨੂੰ ਦੇਨੇ ਹੈ, ਅਸੀਂ ਸਰੀਰ ਤਿਆਗ ਜਾਣਾ ਹੈ। ਤੇ ਫਿਰ ਮਹਾਰਾਜ ਸਾਹਿਬ ਜੀਆਂ ਨੇ ਕਿਰਪਾ ਕੀਤੀ, ਸਤਿਗੁਰੂ ਜੀ ਨੇ ਪੰਦਰਾਂ ਸੌ ਚੁਹੱਤਰ ਤੇ ਸੋਲਾਂ ਸੌ ਇਕੱਤੀ ਬਿਕਰਮੀ ਸੰਮਤ ਨੂੰ ਮਹਾਰਾਜ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਪੰਜ ਪੈਸੇ ਨਾਰੀਅਲ ਭੇਟ ਕਰਕੇ ਤਿੰਨ ਪਰਕਰਮਾ ਕਰਕੇ ਨਮਸਕਾਰ ਕੀਤੀ ਤੇ ਮਹਾਰਾਜ ਸਾਹਿਬ ਜੀ ਨੇ ਗੁਰਤਾ ਗੱਦੀ ਸੌਂਪੀ। ਉਸ ਤੋਂ ਤਿੰਨਾਂ ਦਿਨਾਂ ਬਾਅਦ ਗੁਰੂ ਅਮਰਦਾਸ ਸਾਹਿਬ ਜੀ ਸਰੀਰ ਤਿਆਗ ਜਾਂਦੇ ਹੈ ਤੇ ਜਿਨ੍ਹਾਂ ਦਾ ਕੋਈ ਸੰਸਾਰ ਤੇ ਨਹੀਂ ਰਿਹਾ ਉਹ ਸਾਰੇ ਸੰਸਾਰ ਦੇ ਮਾਲਕ ਬਣ ਗਏ। ਸੋਢੀ ਸਿਸ਼ਟ ਸਕਲ ਤਾਰਨ ਕਉ, ਅਬ ਗੁਰੂ ਰਾਮਦਾਸ ਕਉ, ਮਿਲੀ ਵਡਾਈ ਧੰਨ ਧੰਨ ਸਤਿ ਸ਼੍ਰੀ ਅਕਾਲ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਐਸੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਗੁਰੂ ਘਰ ਦੇ ਸਮੂਹ ਸੇਵਾਦਾਰਾਂ, ਪ੍ਰਬੰਧਕ ਸਾਹਿਬਾਨਾਂ ਦੇ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਜੀ ਦੇ ਦਿੱਤੇ ਸਿਧਾਂਤ।
ਸੇਵਾ ਤੇ ਸਿਮਰਨ ਦੇ ਨਾਲ ਜੁੜਨ ਦੇ ਮਹਾਰਾਜ ਬਲ ਬਖਸ਼ਿਸ਼ ਕਰਨ। ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮ ਸੇਵਾ ਕਰਕੇ ਗੁਰੂ ਰਾਮਦਾਸ ਸਾਹਿਬ ਉਸ ਦਰ ਘਰ ਦੇ ਮਾਲਕ ਬਣ ਗਏ ਜਿਹਦੇ ਅੱਗੇ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਝੁਕੀਆਂ। ਜਿਸ ਦਰ ਨੇ, ਜਿਸ ਘਰ ਨੇ, ਜਿਸ ਤਖਤ ਨੇ ਬਾਦਸ਼ਾਹੀਆਂ ਨੂੰ ਇਹ ਦੱਸਿਆ ਕਿ ਭਾਈ ਅਕਾਲ ਪੁਰਖ ਪਰਮਾਤਮਾ ਗੁਰੂ ਨਾਨਕ ਦੇਵ ਸਾਹਿਬ ਦਾ ਘਰ ਸਭ ਤੋਂ ਵੱਡਾ ਹੈ, ਜਿਹੜਾ ਝੁਕੇਗਾ ਬਰਕਤਾਂ ਬਖਸ਼ਿਸ਼ਾਂ ਲਏਗਾ, ਜਿਹੜਾ ਮੱਥਾ ਲਾਏਗਾ ਉਹਨੂੰ ਕੀਤੀ ਦਾ ਫਲ ਭੁਗਤਣਾ ਪਏਗਾ। ਗੁਰੂ ਰਾਮਦਾਸ ਸਾਹਿਬ ਦੇ ਦਰ ਤੇ ਜਿਹੜਾ ਅੱਜ ਤੱਕ ਝੁਕਿਆ ਹੈ ਉਹਨੇ ਬਰਕਤਾਂ ਲਈਆਂ, ਬਖਸ਼ਿਸ਼ਾਂ ਲਈਆਂ। ਜਿਹਨੇ ਮੈਲੀ ਅੱਖ ਦੇ ਨਾਲ ਵੇਖਿਆ ਉਹਦਾ ਹਸ਼ਰ ਵੀ ਆਪ ਜੀ ਦੇ ਸਾਹਮਣੇ ਇਤਿਹਾਸ ਗਵਾਹ ਹੈ। ਪਾਤਸ਼ਾਹ ਕਿਰਪਾ ਕਰਨ, ਗੁਰੂ ਰਾਮਦਾਸ ਸਾਹਿਬ ਜੀ ਦਇਆ ਕਰਨ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਹਿਬ ਉਹਨਾਂ ਦੀ ਜੋਤ ਹੈ। ਗੁਰੂ ਸਾਹਿਬ ਜੀ ਨੂੰ ਗੁਰੂ ਕਰਕੇ ਜਾਣੀਏ। ਦੱਬੀਆਂ ਪਖੰਡੀਆਂ, ਦੇਹ ਧਾਰੀਆਂ, ਡੇਰਾਵਾਦੀਆਂ ਦਾ ਖਹਿੜਾ ਛੱਡ ਕੇ ਗੁਰੂ ਵਾਲੇ ਬਣੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਪਕੜੀਏ, ਜਿਨ੍ਹਾਂ ਨੇ ਭਵ ਸਾਗਰ ਤੋਂ ਪਾਰ ਲੰਘਾਉਣਾ ਹੈ ਜੀ। ਭੁੱਲਣਹਾਰ ਆ ਗੁਰੂ ਸਾਹਿਬ ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਬਖਸ਼ ਲੈਣਾ ਜੀ। ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਆਗਿਆ ਲੈ ਕੇ ਕੜਾਹ ਪ੍ਰਸ਼ਾਦ ਪ੍ਰਾਪਤ ਕਰਕੇ ਗੁਰੂ ਕੇ ਲੰਗਰਾਂ ਵਿੱਚ ਪਹੁੰਚੋ ਜੀ। ਸੇਵਕ ਪਰਿਵਾਰ ਵੱਲੋਂ ਜਲ ਪਾਣੀ ਪਦਾਰਥਾਂ ਦਾ ਜਿਹੜਾ ਪ੍ਰਬੰਧ ਕੀਤਾ ਹੈ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ, ਛਕ ਕੇ ਫੇਰ ਆਪ ਜੀ ਆਪਣੇ ਕਾਰ ਵਿਹਾਰ ਕਰਿਓ ਜੀ। ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।